ਖੁਸ਼ੀ ਹੋਈ ਹੈ ਜੋ ਕਿ ਗੁਰਕਮਲ ਸਿੰਘ ਜੀ ਮਲਤਾਨੀ ਸਾਹਿਬ ਕਿਉਂਕਿ ਬੜੀ ਵੱਡੀ ਪੋਸਟ ਹਾਸਲ ਕਰਕੇ ਜੋ ਕਿ ਪਿੰਡ ਕੈਰੋ ਦੇ ਵਿੱਚ ਪਹੁੰਚੇ ਹਨ ਔਰ ਪਿੰਡ ਵਾਲਿਆਂ ਨੇ ਰਿਸ਼ਤੇਦਾਰਾਂ ਨੇ ਭੈਣ ਭਰਾਵਾਂ ਨੇ ਬੜੀ ਖੁਸ਼ੀ ਹੋਈ ਹੈ ਜੋ ਕਿ ਇਹਨਾਂ ਦੇ ਫਾਦਰ ਸਾਹਿਬ ਵੀ ਬੜੀ ਵੱਡੀ ਪੋਸਟ ਰਿਟਾਇਰ ਹੋਈ ਸੀ ਉਹ ਗਾਂ ਪੀੜੀ ਵੇ ਪੀੜੀ ਉਹਨਾਂ ਨੇ ਜੋ ਕਿ ਆਪਣੇ ਬੱਚੇ ਨੂੰ ਵੀ ਕਾਫੀ ਐਜੂਕੇਸ਼ਨ ਦੇ ਕੇ ਪੜਾ ਕੇ ਇਹ ਵੱਡੀ ਪੋਸਟ ਪਤਾ ਰਿਆ ਹੈ ਔਰ ਮੈਂ ਆਪਣੇ ਸਮੂਹੇ ਭਾਈਚਾਰੇ ਨੂੰ ਰਾਈਵੀਂ ਦਿੰਦਾ ਹਾਂ ਕਿਉਂਕਿ ਸਾਡੇ ਵਿੱਚ ਬੜੀ ਇੱਕ ਗੱਲ ਦੀ ਕਮੀ ਆ ਰਹੀ ਸੀ ਜਿੰਨੇ ਵੀ ਸਾਡੇ ਪਹਿਲੇ ਅਫਰ ਬਣੇ ਹਨ ਆਪੀਐਫ ਆਈਐਫ ਜਾਂ ਪੀਸੀਐਫ ਉਹਨਾਂ ਦੇ ਬੱਚੇ ਬੜੇ ਘੱਟ ਜਿਹੜੇ ਕਿ ਇਸ ਲੈਨ ਚ ਪਏ ਸੀ ਔਰ ਜ਼ਿਆਦਾ ਬਾਹਰ ਚਲੇ ਗਏ ਸੀ ਔਰ ਮੈਂ ਮਲਤਾਨੀ ਫਾਉ ਨੂੰ ਤਤਬਾਲ ਸਿੰਘ ਜੀ ਨੂੰ ਇਹਨਾਂ ਦੇ ਫਾਦਰ ਫਾਉ ਨੂੰ ਵਧਾਈ ਦਿੰਦਾ ਹਾਂ ਨਾ ਹੀ ਮਾਤਾ ਜੀ ਨੂੰ ਕਿ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਇਸ ਲੈਨ ਚ ਪਾ ਕੇ ਆਪਣੀ ਕੌਮ ਦਾ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਦੀ ਖੁਸ਼ੀਆਂ ਪਰ ਇਹਦੇ ਵਡਪਾਗਾ ਦੇ ਨੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹੋਣਹਾਰ ਬੇਟਾ ਸਦਾ ਗੁਲਕਮਲ ਸਿੰਘ ਸੁਪੁੱਤਰ ਸਦਾ ਸਰਪਾਲ ਸਿੰਘ ਦੀ ਮਲਤਾਨੀ ਜਿਹੜੇ ਕਿ ਯੂਪੀਐਸ ਪਾਸ ਕਰਕੇ ਮੈ ਸਮਝਦਾ ਜਿੱਥੇ ਪੰਜਾਬ ਦਾ ਨਾਮ ਉੱਚਾ ਕੀਤਾ ਉੱਥੇ ਸਾਡੇ ਨਗਰ ਪਿੰਡ ਕਹਿੰਦਾ ਵੀ ਨਾਮ ਇਹਨਾਂ ਬੜਾ ਉੱਚਾ ਕੀਤਾ ਹੈ ਕਿਉਂਕਿ ਇਹ ਸਾਡੇ ਨਗਰ ਦੇ ਦੋਤਰੇ ਵੀ ਹਨ ਕਿਉਂ ਸਾਡੇ ਵਿੱਚ ਅੱਜ ਭਾਵੇਂ ਐਸਪੀ ਸਾਹਿਬ ਸਰਦਾਰ ਗੁਰਚਰਨ ਸਿੰਘ ਨਹੀਂ ਰਹੇ ਪਰ ਇਹ ਉਹਨਾਂ ਦੇ ਦੁੱਤ ਰਹਨ ਉਹ ਉਹਨਾਂ ਦੀ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਸੀ ਔਰ ਉਹਦਾ ਫਲ ਮਿਲਿਆ ਮੈਨੂੰ ਯਾਦ ਹੈ ਜਦੋਂ ਬੇਟਾ ਡਾਇਰੈਕਟ ਕਮਾਂਡੈਂਟ ਡਾਇਰੈਕਟ ਭਰਤੀ ਹੋਇਆ ਸੀ ਬੀਐਸਐਫ ਵਿੱਚ ਉਦੋਂ ਸ਼ੁਕਰਾਨੇ ਵਜੂ ਸ਼੍ਰੀ ਖਨਵਰ ਸਾਹਿਬ ਰਖਵਾਈ ਸਨ ਤੇ ਐਸਪੀ ਸਾਹਿਬ ਵੀ ਉਹਨਾਂ ਸੰਗ ਸਪੈਸ਼ਲ ਬਲਾ ਸੀ ਮੈਂ ਸਮਝਦਾ ਬਜ਼ੁਰਗਾਂ ਨੂੰ ਬਹੁਤ ਆਸਾਂ ਹੁੰਦੀਆਂ ਨੇ ਔਰ ਇਹ ਆਸਾਂ ਦੇ ਪੂਰੀਆਂ ਉਤਰੇ ਹਨ ਔਰ ਇਹਨਾਂ ਦੀ ਬੇਟੀ ਵੀ ਜਿਹੜੀ ਡਾਕਟਰ ਹੈ ਔਰ ਇਹਨਾਂ ਦੀ ਦੂਜੀ ਸਿਸਟਰ ਜਿਹੜੀ ਉਹਨਾਂ ਦੀ ਵੀ ਬੇਟੀ ਦੇ ਬੇਟਾ ਡਾਕਟਰ ਨੇ ਇਸ ਮੈਂ ਸੰਮੇਦਾਰ ਸਾਰਾ ਵੱਡਿਆਂ ਦਾ ਅਸ਼ੀਰਵਾਦ ਹੈ ਇਹ ਨਗਰ ਕੈਰੇ ਵਿੱਚ ਮੰਗਵਾਣ ਦਾ ਇਸ ਕਰਤੀ ਮਕਸਦ ਕਿਉਂਕਿ ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਐਸਪੀ ਗੁਰਚੰਦ ਸਿੰਘ ਜੀ ਉਹ ਸਾਡੇ ਨਗਰ ਦੇ ਸੀ ਤੇ ਉਹਨਾਂ ਦਾ ਹੀ ਦੋਤਰਾ ਤੇ ਸਾਡਾ ਵੀ ਦੋਤਰਾ ਹੈ ਸੋਮਾ ਇਹ ਅੱਗੇ ਜਿਸ ਤਰ੍ਹਾਂ ਸਰਦਾਰ ਰਕਵਿੰਦਰ ਸਿੰਘ ਨੇ ਕਿਹਾ ਹੈ ਕਿ ਸਾਡੇ ਵਿੱਚ ਆਈਪੀਐਸ ਜਾਂ ਪੀਸੀਐਸ ਜਾਂ ਆਈਐਸ ਬਹੁਤ ਘੱਟ ਬੰਦੇ ਹਨ ਸਾਰੇ ਵਿਦੇਸ਼ਾਂ ਵਿੱਚ ਹੀ ਜਾ ਕੇ ਰਾਜੀ ਹਨ ਪਰ ਮੈਂ ਸਮਝਦਾ ਇਹ ਸਰਦਾਰ ਸਰਪਾਲ ਸਿੰਘ ਮਲਤਾਨੀ ਦਾ ਸਾਡੀ ਬੇਤੀ ਬੇਵਿਦਾ ਮਾਪਿਆਂ ਦਾ ਤੇ ਇਹਨਾਂ ਦੀ ਨਾਨੀ ਜੀ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਹੱਥ ਹੈ ਮੈਂ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਆਪਣੇ ਨਗਰ ਵੱਲੋਂ ਸਦਾ ਲਖਵਿੰਦਰ ਸਿੰਘ ਲਖੀ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਰਦਾਸ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਚਾਹੇ ਆਈਐਸ ਚਾਹੇ ਆਈਪੀਐਸ ਬਣ ਚੰਗੀ ਪੋਸਟ ਤੇ ਔਰ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਸੇਵਾ ਕਰਨਗੇ ਸਾਨੂੰ ਮਾਣ ਇਸ ਬੱਚੇ ਤੇ ਕਿਉਂਕਿ ਬੱਚਾ ਬਹੁਤ ਹੀ ਇਮਾਨਦਾਰ ਤੇ ਹੁਨਰ ਹੈ ਔਰ ਮੈਨੂੰ ਇਹ ਵੀ ਪਤਾ ਹੈ ਜੇ ਆਈਪੀਐਸ ਸਿਲੈਕਟ ਹੋ ਜੇ ਤਾਂ ਆਈਐਸ ਫੇਰ ਵੀ ਬਣਨਾ ਹੈ ਕਿਉਂਕਿ ਇਹ ਬੱਚੇ ਦੀ ਖਾਸ਼ ਹੈ ਸੋ ਮੈਂ ਸਭ ਤੋਂ ਪਹਿਲਾਂ ਉਸ ਅਕਾਲਪੁਰ ਖਵਾਇਰ ਦਾ ਧੰਨਵਾਦ ਕਰਦਾ ਫਿਰ ਮੈਂ ਮੇਰਾ ਨਾਮ ਗੁਰਕਮਲ ਸਿੰਘ ਮਲਤਾਨੀ ਹੈ ਮੈਂ ਯੂਪੀਐਸਸੀ ਸਿਵਲ ਸਰਵਿਸੇਸ ਐਗਜ਼ਾਮੀਨੇਸ਼ਨ 2024 ਕਲੀਅਰ ਕੀਤਾ ਹੈਗਾ ਜਿਸ ਵਿੱਚ ਮੇਰਾ ਰੈਂਕ 353 ਆਇਆ ਤੇ ਇਹ ਆਈਐਸ ਤੇ ਆਈਪੀਐਸ ਤੇ ਆਈਆਰਐਸ ਵੱਡੀਆਂ ਵੱਡੀਆਂ ਪੋਸਟਾਂ ਲਈ ਸਿਲੈਕਟ ਕੀਤੇ ਜਾਂਦੇ ਹਨ ਤੇ ਤੇ ਮੈਨੂੰ ਵੀ ਆਸ ਹੈ ਕਿ ਮੈਨੂੰ ਜਲਦੀ ਹੀ ਜਲਦੀ ਆਈਐਸ ਤੇ ਆਈਪੀਐਸ ਇਹਨਾਂ ਵਿੱਚੋਂ ਹੀ ਸਰਵਿਸ ਅਲਾਟ ਕੀਤੀ ਜਾਵੇਗੀ ਤੇ ਇਹੀ ਮੈਂ ਕਹਿਣਾ ਚਾਹੁੰਦਾ ਮਾਂ ਕਿ ਅੱਗੇ ਵੀ ਮੈਨੂੰ ਪੰਜਾਬ ਦਾ ਕੈਡਰ ਮਿਲੇ ਤੇ ਮੈਂ ਆਪਣੇ ਪੰਜਾਬ ਤੇ ਆਪਣੇ ਲੋਕਾਂ ਦਾ ਭਲਾ ਕਰਾਂ ਅੱਗੇ ਤੇ ਆਪਣੇ ਦੇਸ਼ ਤੇ ਆਪਣੇ ਕੌਮ ਦਾ ਨਾਂ ਰੌਸ਼ਨ ਕਰਾਂ ਧੰਨਵਾਦ